ਜਿਹਨੂੰ ਕਹਿ ਲਈਏ ਕਿ ਆਪਾਂ ਇੱਕ ਲੱਕੜ ਦੀ ਚੂਪਣੀ, ਜਦੋਂ ਸਾਡੇ ਹਾਣੀ ਆ ਨਾ ਜਿਹੜੇ, ਉਹਨਾਂ ਨੂੰ ਪਤਾ ਵੀ ਜਦੋਂ ਅਹ, ਬੱਚਾ ਰੋਂਦਾ ਸੀ ਨਾ, ਤੇ ਉਹ ਸਾਡੀਆਂ ਮਾਵਾਂ ਜਿਹੜੀਆਂ ਸੀ ਉਦੋਂ ਇੱਕ ਲੱਕੜ ਦੀ ਮਿਸਤਰੀਆਂ ਤੋਂ ਚੂਪਣੀ ਬਣਵਾ ਕੇ ਲਿਆਉਂਦੀਆਂ ਹੁੰਦੀਆਂ ਸੀ ਤੇ ਉਹ ਬੱਚੇ ਦੇ ਬੱਚੇ ਦੇ ਮੂੰਹ 'ਚ ਦੇ ਦੇਣੀ।
ਜਿਹੜੀ ਘਸੇ ਬਣਾ ਖਾਦੀ ਵੀ ਨਾ ਜਾਵੇ ਤੇ ਉਹ ਬਸ ਬੱਚੇ ਨੂੰ ਇਹ ਲੱਗੇ ਕਿ ਮੇਰੇ ਮੂੰਹ ਦੇ ਵਿੱਚ ਖਾਣ ਲਈ ਚੀਜ਼ ਪਈ ਹੋਈ, ਉਹ ਕਹਿ ਸਕਦੇ।
ਹਾਂਜੀ, ਤੇ ਉਹ ਫਿਰ ਉਹਨੂੰ ਬੱਚਾ ਚੁੰਘਦਾ ਰਹਿੰਦਾ ਸੀਗਾ ਤੇ ਉਸ ਤਰ੍ਹਾਂ ਹੀ ਫਿਰ ਭੁੱਖਾ ਤੇ ਸੌਂ ਜਾਂਦਾ ਸੀ।
ਇਹ ਵੀ
ਉਹ ਉਹਦੇ ਵਿੱਚੋਂ ਨਾ ਤੇ ਕੋਈ ਨਿਕਲਣਾ। ਇਹ ਸਰਕਾਰ ਸਾਨੂੰ ਉਹ ਲੱਕੜ ਦੀ ਚੂਪਣੀ ਜਿਹੜੀ ਆ ਦੇ ਰਹੀ ਹੈ ਜੀ।
ਸਰਪੰਚ ਸਾਹਿਬ, ਆਜੋ ਇੱਕ ਵਾਰੀ। ਬਾਬਾ ਜੀ ਦੇ ਘਰ ਦੇ ਹਾਲਾਤ ਦੱਸ ਰਹੇ ਸੀ ਕਿ ਹਰ ਇੱਕ ਚੀਜ਼ ਦੀ ਬਾਬਾ ਜੀ ਕਹਿੰਦੇ ਲੋੜ ਆ, ਪਰ ਜਿਹੜਾ ਪਿਆਰ ਆ, ਜੋ ਆਪਣਾਪਨ ਆ, ਉਹ ਜ਼ਰੂਰ ਹਰ ਇੱਕ ਘਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਆਪੇ ਹੜ੍ਹਾਂ ਦੀ ਮਾਰ ਝੱਲ ਰਹੇ ਆ, ਪਰ ਜਿਹੜੇ ਆਉਂਦੇ ਆ ਉਹਨਾਂ ਵਾਸਤੇ ਕਹਿੰਦੇ ਕਿ ਆਜੋ, ਪਹਿਲੋਂ ਪ੍ਰਸ਼ਾਦਾ ਪਾਣੀ ਛਕੋ, ਚਾਹ ਪਾਣੀ ਛਕੋ। ਬਾਬੇ ਅਜੇ ਅਸੀਂ ਬੇੜੀ ਦੋ ਮਿੰਟ ਠੱਲੀ ਸੀ, ਵਾਪਸ ਚੱਲੇ ਸੀ ਤੇ ਉਹਨਾਂ ਧੀਆਂ ਦੀ ਆਵਾਜ਼ ਆ ਗਈ ਜਿਨ੍ਹਾਂ ਨੂੰ ਛੱਡਣ ਵਾਸਤੇ ਆਏ ਸੀ ਕਿ ਆਜੋ, ਚਾਹ ਬਣੀ ਹੋਈ ਆ। ਤੇ ਅਸੀਂ ਉਸ ਘਰ ਦੇ ਵਿੱਚ ਪਹੁੰਚ ਚੁੱਕੇ ਆ ਜਿਹੜੇ ਇਸ ਟਾਈਮ ਦੇ ਉੱਤੇ ਪ੍ਰਭਾਵਿਤ ਇਲਾਕੇ ਦੇ ਵਿੱਚ ਆ।